12ਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ 2025 ਦੇ ਵਿੱਚ 56ਵਾਂ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ, ਜੋ ਕਿ 19 ਸਤੰਬਰ ਤੋਂ ਸ਼ੁਰੂ ਹੋਵੇਗਾ ਅਤੇ 23 ਤਰੀਕ ਨੂੰ ਸਮਾਪਤ ਹੋਵੇਗਾ। ਇਸ ਦੌਰਾਨ ਕਈ ਧਾਰਮਿਕ ਸਮਾਗਮ ਕਰਾਏ ਜਾਂਦੇ ਹਨ ਅਤੇ ਨਾਲ ਦੀ ਨਾਲ 23 ਤਰੀਕ ਨੂੰ ਇੱਕ ਵਿਸ਼ਾਲ ਨਗਰ ਕੀਰਤਨ ਟਿੱਲਾ ਬਾਬਾ ਫਰੀਦ ਤੋਂ ਸ਼ੁਰੂ ਹੁੰਦਾ ਹੈ ਅਤੇ ਗੋਦੜੀ ਸਾਹਿਬ ਜਾ ਕੇ ਸਮਾਪਤ ਹੁੰਦਾ ਹੈ। ਬਾਬਾ ਫਰੀਦ ਧਾਰਮਿਕ ਅਤੇ ਵਿੱਦਿਅਕ ਸੰਸਥਾ ਦੇ ਪ੍ਰਧਾਨ ਸਿਮਰਨਜੀਤ ਸਿੰਘ ਸੇਖੋਂ ਵੱਲੋਂ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ ਲੰਗਰ ਲਗਾਉਣ ਵਾਲੀਆਂ ਸੰਗਤਾਂ ਲਈ ਵੀ ਇੱਕ ਖਾਸ ਅਪੀਲ ਕੀਤੀ ਗਈ ਅਤੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਗਈ ਕਿ ਉਹ ਇਸ ਦੌਰਾਨ ਧਾਰਮਿਕ ਗੀਤਾਂ ਨੂੰ ਹੀ ਲਗਾਉਣ, ਉੱਚੀ ਆਵਾਜ਼ ਦੇ ਵਿੱਚ ਕੋਈ ਵੀ ਸਪੀਕਰ ਨਾ ਲਗਾਉਣ। ਅਤੇ ਨਾਲ ਹੀ ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਕਿ ਇਸ ਵਾਰ ਜੋ ਫਰੀਦਕੋਟ ਦੇ ਵਿੱਚ 56ਵਾਂ ਆਗਮਨ ਪੁਰਬ ਮਨਾਇਆ ਜਾ ਰਿਹਾ, ਉਸ ਸਬੰਧ ਦੇ ਵਿੱਚ ਸੰਗਤਾਂ ਵੱਡੀ ਗਿਣਤੀ 'ਚ ਆਉਂਦੀਆਂ ਅਤੇ ਫਰੀਦਕੋਟ ਦੇ ਕੋਟਕਪੂਰਾ ਰੋਡ ਅਤੇ ਤਲਵੰਡੀ ਰੋਡ ਉੱਪਰ ਜੋ ਪੁਲਾਂ ਦਾ ਕੰਮ ਚੱਲ ਰਿਹਾ, ਉਸ ਨੂੰ ਨੇਪਰੇ ਜਲਦ ਚਾੜ੍ਹਿਆ ਜਾਵੇ ਤਾਂ ਜੋ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਸੰਸਥਾ ਦੇ ਪ੍ਰਧਾਨ ਸਿਮਰਨਜੀਤ ਸਿੰਘ ਸੇਖੋਂ।
ਫਰੀਦ ਦੀ ਨਾਮ ਲੇਵਾ ਸੰਗਤ ਔਰ ਹਿੰਦੁਸਤਾਨ 'ਚ ਔਰ ਪਾਕਿਸਤਾਨ 'ਚ ਬਾਬਾ ਫਰੀਦ ਜੀ ਦੇ ਪ੍ਰੇਮੀਆਂ ਨੂੰ ਸਭ ਨੂੰ ਫਤਿਹ ਅਰਜ਼ ਕਰਨੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਵੀ ਪਹਿਲਾਂ ਦੀ ਤਰ੍ਹਾਂ ਬਹੁਤ ਉਤਸ਼ਾਹ ਨਾਲ ਮਨਾਇਆ ਜਾਣਾ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਸਾਰੀ ਸਾਧ ਸੰਗਤ ਨੂੰ ਕਿ ਮੇਲੇ 'ਚ ਆਉਣ ਵਾਲੀ ਸਾਰੀ ਸਾਧ ਸੰਗਤ ਸਫਾਈ ਦਾ ਜ਼ਰੂਰ ਖਿਆਲ ਰੱਖੇ ਔਰ ਪਲਾਸਟਿਕ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰੇ, ਕੇਲੇ ਵਗੈਰਾ ਦੇ ਛਿਲਕਿਆਂ ਦਾ ਗੁਰੇਜ਼ ਕਰਨ, ਸਫਾਈ ਦਾ ਖਾਸ ਇੰਤਜ਼ਾਮ ਹੋਵੇ। ਮਿਊਂਸਪਲ ਕਮੇਟੀ ਨੇ, ਪ੍ਰਧਾਨ ਦਵਿੰਦਰ ਹੋਰੀਂ ਬੜੇ ਸਮਝਦਾਰ ਨੇ, ਬੜਾ ਅੱਛਾ ਇੰਤਜ਼ਾਮ ਕੀਤਾ ਸੀ ਉਹਨਾਂ ਨੇ ਪਿਛਲੇ ਸਾਲ। ਦੂਸਰੀ ਮੇਰੀ ਬੇਨਤੀ ਸਰਕਾਰ ਨੂੰ ਹੈ ਕਿ ਸਰਕਾਰ ਦੀ ਬਦਨਾਮੀ ਹੁੰਦੀ ਹੈ ਜਦ ਹੁਣ ਇਹ ਕਿਹਾ ਕਿ ਸੀਐਮ ਸਾਹਿਬ ਜਦੋਂ ਆਏ, ਚਲੇ ਗਏ ਤੇ ਸਾਰੇ ਕੰਮ ਉੱਥੇ ਦੀ ਉੱਥੇ ਰੁਕ ਗਏ। ਜਿਹੜੇ ਰੁਕ ਗਏ ਪੈਂਡਿੰਗ ਕੰਮ, ਹੋ ਸਕਦਾ ਕਿਸੇ ਵਜ੍ਹਾ ਕਰਕੇ ਰੁਕੇ ਹੋਣ, ਇੱਕ ਤਾਂ ਉਹਨਾਂ ਨੂੰ ਮੁਕੰਮਲ ਕਰ ਲਿਆ ਜਾਵੇ ਔਰ ਦੂਸਰਾ ਜਿਹੜਾ ਸੰਚਾਲਨ ਹੈ ਟ੍ਰੈਫਿਕ ਦਾ, ਉਹਦਾ ਬੜਾ ਉਸਾਰੂ ਰੋਲ ਹੁੰਦਾ ਹੈ। ਜੈਮਿੰਗ ਬਹੁਤ ਹੋ ਜਾਂਦੀ ਹੈ, ਟ੍ਰੈਫਿਕ ਜੈਮ ਹੋ ਜਾਂਦੀ ਹੈ। ਹਸਪਤਾਲਾਂ ਦਾ ਖਾਸ ਕਰ ਇੰਤਜ਼ਾਮ ਰੱਖਿਆ ਜਾਵੇ ਕਿ ਸਪੈਸ਼ਲ ਰੂਟ ਰੱਖਿਆ ਜਾਵੇ ਹਸਪਤਾਲ ਵਾਸਤੇ, ਤੇ ਜਿਹੜੀਆਂ ਵੀ ਵੈਨਸ ਆਣਗੀਆਂ ਆਪਣੀਆਂ ਰੈੱਡ ਕਰਾਸ ਦੀਆਂ, ਉਹਨਾਂ ਨੂੰ ਇੱਕ ਸਪੈਸ਼ਲ ਰੂਟ ਦੇ ਦਿੱਤਾ ਜਾਵੇ, ਕਿਉਂਕਿ ਮੇਲਾ 19 ਤੋਂ 23 ਤਾਈਂ ਬੜਾ ਭਰ ਜਾਂਦਾ ਹੈ। ਔਰ ਪੁਲ ਬਹੁਤ ਜ਼ਰੂਰੀ ਹੈ ਕਿ ਜਿਹੜੇ ਪੁਲ ਬੜੇ ਲੰਬੇ ਅਰਸੇ ਤੋਂ ਪੈਂਡਿੰਗ ਪਏ ਹੈ, ਜੇ ਇਹ ਉਸ ਤੋਂ ਪਹਿਲਾਂ ਸਰਕਾਰ ਦੇ ਉਦਮ ਸਦਕਾ ਮੁਕੰਮਲ ਹੋ ਜਾਣ ਤਾਂ ਅਸੀਂ ਬੜੇ ਧੰਨਵਾਦੀ ਹੋਵਾਂਗੇ। ਔਰ ਅਕਸਰ ਦੇਖਿਆ ਹੈ ਕਿ ਜਿਹੜੇ ਨੌਜਵਾਨ ਬੱਚੇ ਹੈ, ਗੋ ਉਤਸ਼ਾਹ ਤਾਂ ਹੁੰਦਾ ਹੈ ਉਹਨਾਂ ਨੂੰ, ਪਰ ਉਹ ਵੀ ਖਿਆਲ ਰੱਖਣ ਕਿ ਜਿਹੜੇ ਲੱਚਰ ਗੀਤ ਨੇ, ਡੀਜੇ ਵਗੈਰਾ, ਉਹਨਾਂ ਤੋਂ ਗੁਰੇਜ਼ ਕਰਨ। ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਵਗੈਰਾ, ਸੂਫੀਆਨਾ ਜਿਹੜੇ ਸ਼ਾਇਰੀ ਹੈ, ਉਸ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਉਹ ਇੰਟਰੋਡਿਊਸ ਕੀਤੀਆਂ ਜਾਣਾ ਚਾਹੀਦੀਆਂ। ਔਰ ਵੋਲੀਅਮ ਜਿਹੜੇ ਹੈ ਉਹ ਬਿਲਕੁਲ ਸੈਂਸਿਟਿਵ ਹੋਣੇ ਚਾਹੀਦੇ ਆ। ਇਹ ਨਹੀਂ ਕਿ ਜਿਸ ਤਰ੍ਹਾਂ ਦੇਖਿਆ ਪਿੰਡਾਂ ਦੇ ਵਿੱਚ ਬੜੇ ਹਾਈ ਵੋਲੀਅਮ ਦੇ ਉੱਤੇ, ਹਾਈ ਪਿਚ ਦੇ ਉੱਤੇ ਚੱਲ ਰਹੇ ਹੁੰਦੇ ਹੈਗੇ ਇਹਨਾਂ ਦੇ ਡੀਜੇਜ਼ ਵਗੈਰਾ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ। ਔਰ ਇਹ ਵੀ ਮੈਂ ਬੇਨਤੀ ਕਰੂੰਗਾ ਸਾਰੀ ਸਾਧ ਸੰਗਤ ਨੂੰ ਕਿ ਉਹ ਵੀ ਆਪਦਾ ਜ਼ਿਆਦਾ ਕੀਮਤੀ ਸਮਾਨ ਨਾ ਲੈ ਕੇ ਆਉਣ, ਕਿਉਂਕਿ ਬਹੁਤ ਜ਼ਿਆਦਾ ਦੇਖਿਆ ਕਈ ਦਫਾ ਜੇਬ ਕਤਰੇ ਜਿਹੜੇ ਹੈ ਐਕਟਿਵ ਹੋ ਜਾਂਦੇ ਹੈ। ਤੇ ਜ਼ੇਵਰਾਤ ਵਗੈਰਾ ਜਾਂ ਪੈਸੇ ਵਗੈਰਾ ਜ਼ਿਆਦਾ ਨਾ ਲੈ ਕੇ ਆਓ, ਕਿਉਂਕਿ ਹਰ ਚੀਜ਼ਾਂ ਤਾਂ ਇੱਥੇ ਤੁਹਾਨੂੰ ਮੁਹੱਈਆ ਸੰਗਤ ਹੀ ਕਰ ਰਹੀ ਹੁੰਦੀ ਹੈ, ਗੁਰੂ ਘਰ ਕਰ ਰਿਹਾ ਹੁੰਦਾ ਹੈ। ਲੰਗਰ ਪਾਣੀ ਦੀ ਤੁਹਾਨੂੰ ਕੋਈ ਦਿੱਕਤ ਨਹੀਂ। ਔਰ ਆਪਾਂ ਨੂੰ ਸਾਰਿਆਂ ਨੇ ਇੱਕ ਡੈਕੋਰਮ, ਇੱਕ ਡਿਸਿਪਲਿਨ ਇਹ ਕਾਇਮ ਰੱਖਣਾ ਚਾਹੀਦਾ ਹੈ। ਔਰ ਸਹਿਯੋਗ ਦੇਣਾ ਚਾਹੀਦਾ ਸਾਨੂੰ ਸਰਕਾਰ ਦਾ ਵੀ, ਔਰ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਉਹ ਸੰਗਤ ਦੇ ਹਿਫਾਜ਼ਤ ਵਾਸਤੇ ਪਹਿਲਾਂ ਵੀ ਅੱਛੇ ਇੰਤਜ਼ਾਮ ਕਰਦੇ ਰਹੇ, ਐਤਕੀਂ ਉਸ ਤੋਂ ਵੀ ਅੱਛੇ ਇੰਤਜ਼ਾਮ ਕਰਨ, ਕਿਉਂਕਿ ਐਸਐਸਪੀ ਸਾਹਿਬ ਨੇ ਬੜਾ ਸੋਹਣਾ ਇੰਤਜ਼ਾਮ ਕਰ ਲਿਆ ਸੀ ਲਾਸਟ ਟਾਈਮ, ਪਿਛਲੇ ਮੁਬਾਰਕ ਮੇਲੇ ਤੇ। ਔਰ ਮੇਰਾ ਖਿਆਲ ਹੈ ਹੁਣ ਉਹਨਾਂ ਨੂੰ ਐਕਸਪੀਰੀਅੰਸ ਹੋ ਗਿਆ ਹੈ ਤੇ ਉਹ ਠੀਕ ਕਰ ਸਕਣਗੇ ਇੰਤਜ਼ਾਮ। ਔਰ ਜਿਹੜੀ ਬਾਹਰ ਸਾਧ ਸੰਗਤ ਬਾਬਾ ਫਰੀਦ ਦੀ ਨਾਮ ਲੇਵਾ, ਹੁਣ ਉਹ ਵੀ ਜਗ੍ਹਾ ਜਗ੍ਹਾ ਮਨਾਉਣ ਲੱਗ ਪਏ ਹਨਗੇ ਆਗਮਨ ਪੁਰਬ ਬਾਬਾ ਫਰੀਦ ਜੀ ਦਾ। ਇਹ ਹੁਣ ਬਾਬਾ ਫਰੀਦ ਜੀ ਪਾਕਿਸਤਾਨ ਜਾਂ ਆਪਣੇ ਨਾਲ ਨਹੀਂ ਮਹਿਦੂਦ ਰਹੇ। ਇਸ ਵਾਰ ਇੰਦਰਜੀਤ ਸਿੰਘ ਖਾਲਸਾ ਦੀ ਵਜ੍ਹਾ ਕਰਕੇ ਹੁਣ ਇਸ ਵੇਲੇ ਬਾਬਾ ਫਰੀਦ ਜੀ ਹਰ ਜਗ੍ਹਾ ਬਾਬਾ ਫਰੀਦ ਜੀ ਦਾ ਨਾਮ, ਬਾਬਾ ਫਰੀਦ ਜੀ ਦੇ ਨਾਂ ਦੇ ਉੱਤੇ ਵੱਡੀਆਂ ਵੱਡੀਆਂ ਇੰਡਸਟਰੀਜ਼ ਲੱਗ ਰਹੀਆਂ, ਮੇਲੇ ਮਨਾਏ ਜਾ ਰਹੇ ਆ ਦੁਨੀਆ ਦੇ ਵਿੱਚ। ਔਰ ਸਾਨੂੰ ਸ਼ਾਂਤਮਈ ਢੰਗ ਦੇ ਨਾਲ ਇਹ ਮੇਲਾ ਸੰਪੰਨ ਕਰਨਾ। ਵਾਹਿਗੁਰੂ ਆਪਣੇ ਅੰਗ ਸੰਗ ਸਹਾਈ ਹੋਣ। ਪਹਿਲਾਂ ਨਾਲੋਂ ਵੀ ਇਹ ਉਤਸ਼ਾਹ ਨਾਲ ਤੇ ਚੜ੍ਹਦੀ ਕਲਾ ਨਾਲ ਮੇਲਾ ਮਨਾਵਾਂਗੇ।